ਪਿਆ, ਹੋਰ ਕਈ ਕੁਰੀਤੀਆਂ 'ਚ ਗਰਕ ਰਿਹਾ। ਉਹਨਾਂ ਦਾ ਮੁੱਖ ਕਾਰਨ ਜੋ ਮੈਂ ਨਿੱਜੀ ਤੌਰ ਤੇ ਮਹਿਸੂਸ ਕਰਦਾ, ਇੱਕ ਸੰਪਾਦਕ ਹੋਣ ਦੇ ਨਾਤੇ, ਇੱਕ ਲੇਖਕ ਹੋਣ ਦੇ ਨਾਤੇ, ਇੱਕ ਇਸ ਦੇਸ਼ ਦਾ ਵਾਸੀ ਹੋਣ ਦੇ ਨਾਤੇ, ਉਹ ਇਹ ਹੈ ਕਿ ਅਸੀਂ ਗੁਰੂਆਂ ਦੇ ਦਿੱਤੇ ਉਪਦੇਸ਼ ਨੂੰ, ਮਹਾਪੁਰਸ਼ਾਂ ਦੇ ਦਿੱਤੇ ਸੰਦੇਸ਼ ਨੂੰ, ਆਪਣੇ ਗੁਰੂਆਂ, ਪੀਰਾਂ, ਪੈਗੰਬਰਾਂ ਦੇ ਦਿੱਤੀਆਂ ਨਸੀਹਤਾਂ ਨੂੰ ਸੁਣਿਆ, ਸੁਣਾਇਆ, ਪੜ੍ਹਿਆ, ਪੜ੍ਹਾਇਆ, ਲਿਖਿਆ, ਲਿਖਾਇਆ, ਅਪਣਾਇਆ ਨਹੀਂ। ਗੁਰਬਾਣੀ ਦੇ ਵਿੱਚ ਲਿਖਿਆ, ਭਾਂਗ ਮਾਛਲੀ ਸੂਰਾ ਪਾਨ, ਜੋ ਜੋ ਪ੍ਰਾਣੀ ਖਾਏ, ਤੀਰਥ ਬਰਤ ਨੇਮ ਕੀਏ, ਸਭੇ ਰਸਾਤਲ ਜਾਏ। ਇਹ ਗੁਰਬਾਣੀ ਕਹਿੰਦੀ। ਅਸੀਂ ਗੁਰਬਾਣੀ ਰੋਜ਼ ਪੜ੍ਹਦੇ ਹਾਂ, ਰੋਜ਼ ਸੁਣਦੇ ਹਾਂ, ਕੀ ਅਸੀਂ ਅਮਲ ਕੀਤਾ? ਸ਼ਾਇਦ ਨਹੀਂ। ਕਾਰਨ ਇਹੀ ਆ ਕਿ ਅੱਜ ਜਿਹੜੀ ਬਾਣੀ ਨੇ ਸਾਨੂੰ ਉਪਦੇਸ਼ ਦਿੱਤਾ ਸੀ, ਸਭ ਮਹਿ ਜੋਤ ਜੋਤ ਹੈ ਸੋਏ, ਤਿਸ ਤੇ ਚਾਨਣ ਸਭ ਮਹਿ ਚਾਨਣ ਹੋਏ। ਏਕ ਪਿਤਾ ਏਕਸ ਕੇ ਹਮ ਬਾਰਕ, ਮਾਨਸ ਕੀ ਜਾਤ ਸਭੇ ਏਕੇ ਪਹਿਚਾਨਬੋ। ਜਿਹੜੀ ਗੱਲ ਭਾਜੀ ਹੁਣੀ ਕਰਕੇ ਗਏ ਨੇ ਕਵਿਤਾ 'ਚ, ਉਹ ਜਿਹੜੇ ਸੰਦੇਸ਼ ਤੇ ਉਪਦੇਸ਼ ਸਾਡੇ ਵੱਡੇ ਵਡੇਰਿਆਂ ਨੇ ਸਾਨੂੰ ਦਿੱਤੇ ਸਨ, ਸਾਦਾ ਜੀਵਨ, ਸਾਦਾ ਭੋਜਨ, ਸਾਦਾ ਰਹਿਣਾ ਬਹਿਣਾ, ਜਦੋਂ ਤੱਕ ਅਸੀਂ ਨਹੀਂ ਅਪਣਾਉਣਾ, ਉਦੋਂ ਤੱਕ ਅੱਜ ਦੀ ਡੇਟ 'ਚ ਜਿਹੜੀਆਂ ਰਿਪੋਰਟਾਂ ਇਹ ਦੱਸ ਰਹੀਆਂ ਨੇ ਕਿ ਜਿਹੜੇ ਮਰੀਜ਼ ਬਣ ਰਹੇ ਨੇ, 70% ਲੋਕ ਆਉਣ ਵਾਲੇ 10 ਸਾਲਾਂ 'ਚ ਕੈਂਸਰ ਦੇ ਮਰੀਜ਼ ਹੋਣਗੇ। ਸੋ ਤੁਸੀਂ ਕਹੋਗੇ ਕਿ ਇਹਦਾ ਵਿਸ਼ਾ ਹੀ ਹੋਰ ਵਾ, ਕਿਉਂਕਿ ਵਿਸ਼ਾ ਹੀ ਸਾਰਾ ਖੁਰਾਕ ਨਾਲ ਜੁੜਿਆ ਆ। ਜਿਹੜੀ ਸਾਡੀ ਖੁਰਾਕ ਆ, ਉਹ ਪਲੀਤ ਹੋਣ ਕਰਕੇ ਸਾਡੀ ਬੁੱਧੀ ਪਲੀਤ ਹੋ ਗਈ ਹੈ। ਜੈਸੀ ਸੰਗਤ ਬੈਠੀਏ ਤੈਸੀ ਫਲ ਦੀਨ। ਅਸੀਂ ਕਦੀ ਆਪਣੇ ਬੱਚਿਆਂ ਦੀ ਸੰਗਤ ਦਾ ਖਿਆਲ ਨਹੀਂ ਕੀਤਾ। ਸਭ ਤੋਂ ਵੱਡੀ ਜ਼ਿੰਮੇਵਾਰੀ ਮਾਵਾਂ ਸਿਰ ਆਉਂਦੀ ਹੈ। ਮਾਂ, ਪੜ੍ਹੀ ਲਿਖੀ ਮਾਂ ਇੱਕ ਯੂਨੀਵਰਸਿਟੀ ਹੁੰਦੀ ਹੈ। ਕਿਉਂ? ਕਿਉਂਕਿ ਜੇ ਪੜ੍ਹੀ ਲਿਖੀ ਮਾਂ ਨੇ ਆਪਣੀ ਜ਼ਿੰਮੇਵਾਰੀ ਬਾਖੂਬੀ ਨਾ ਨਿਭਾਈ, ਤਾਂ ਉਹ ਬੱਚਾ ਕੁਰਾਹੇ ਪਏਗਾ, ਜ਼ਿੰਦਗੀ 'ਚ ਫੇਲ ਹੋਏਗਾ। ਸੋ ਅੱਜ ਸਭ ਤੋਂ ਵੱਡੀ ਜ਼ਿੰਮੇਵਾਰੀ, ਜੇ ਅਸੀਂ ਕਾਮਯਾਬ ਹੋਣਾ ਆ ਇਸ ਮੁਹਿੰਮ ਦੇ ਵਿੱਚ, ਜਿਵੇਂ ਗੱਲ ਪਹਿਲਾਂ ਹੋਈ ਆ, ਜਿਹੜੇ ਚਲੇ ਗਏ ਉਹ ਚਲੇ ਗਏ, ਜਿਹੜੀ ਆਹ ਪਨੀਰੀ ਬੈਠੀ ਹੈ, ਇਹਨਾਂ ਨੂੰ ਬਚਾਉਣ ਦੀ ਲੋੜ ਹੈ, ਇਹਨਾਂ ਨੂੰ ਸਿਖਾਉਣ ਦੀ ਲੋੜ ਹੈ। ਕੀ ਸਿਖਾਉਣ ਦੀ ਲੋੜ ਹੈ? ਇਹ ਮੁਹਿੰਮ ਸਾਡੀ ਘਰ ਘਰ ਪਹੁੰਚ ਰਹੀ ਹੈ, ਸਕੂਲਾਂ 'ਚ ਗਈ ਹੈ, ਕਾਲਜਾਂ 'ਚ ਗਈ ਹੈ। ਇਹਨਾਂ ਬੱਚਿਆਂ ਹੱਥ ਉਹ ਕਿਤਾਬਾਂ ਦੇਣ ਦੀ ਲੋੜ ਹੈ ਜਿਹੜੀਆਂ ਕਿਤਾਬਾਂ ਇਹਨਾਂ ਦੀ ਸੋਚ ਨੂੰ ਨਰੋਆ ਕਰਨ, ਉੱਚਾ ਤੇ ਸੁੱਚਾ ਕਰਨ। ਸ਼ਾਇਰ ਨੇ ਲਿਖਿਆ, ਜ਼ਿੰਦਗੀ ਦਾ ਜਿੱਤਣਾ ਜੇ ਰਣ ਬੇਲੀਆ, ਉੱਚੀਆਂ ਸੋਚਾਂ ਦਾ ਹਾਣੀ ਬਣ ਬੇਲੀਆ। ਸੋ ਉੱਚੀਆਂ ਸੋਚਾਂ ਪੈਦਾ ਕਰਨ ਦੀ ਲੋੜ ਹੈ। ਇਸ ਮੌਕੇ ਤੇ ਅਸੀਂ ਪਿੰਡ ਵੱਲੋਂ, ਨਗਰ ਨਿਵਾਸੀਆਂ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਚੱਲ ਰਿਹਾ ਸਰਕਾਰ ਦਾ, ਸਾਰੇ ਪ੍ਰਸ਼ਾਸਨ ਨੂੰ ਇਹ ਯਕੀਨ ਦਿਵਾ ਰਹੇ ਹਾਂ ਕਿ ਹਰ ਇਨਸਾਨ ਸਾਡਾ ਜਿਹੜਾ ਇਸ ਪਿੰਡ ਦਾ ਬਾਸ਼ਿੰਦਾ ਆ, ਉਹ ਆਪਣੀ ਆਪਣੀ ਜ਼ਿੰਮੇਵਾਰੀ ਬਾਖੂਬੀ ਨਿਭਾ ਰਿਹਾ ਔਰ ਨਿਭਾਏਗਾ ਤੇ ਕੋਸ਼ਿਸ਼ ਕਰੇਗਾ ਕਿ ਇਸ ਆਉਣ ਵਾਲੀ ਪਨੀਰੀ ਨੂੰ ਬਚਾਇਆ ਜਾਵੇ। ਬਹੁਤ ਦੇਰ ਪਹਿਲਾਂ ਇੱਕ ਕਵਿਤਾ ਲਿਖੀ ਸੀ, ਨਸ਼ਿਆਂ ਦੇ ਵਿੱਚ ਪੈ ਕੇ ਬੰਦਾ ਆਪਣਾ ਆਪ ਗਵਾਉਂਦਾ ਏ, ਨਸ਼ਿਆਂ ਦੇ ਵਿੱਚ ਪੈ ਕੇ ਬੰਦਾ ਆਪਣਾ ਆਪ ਗਵਾਉਂਦਾ ਏ, ਸੋਹਲ ਜਿੰਦੜੀਆਂ ਸਿਖਰ ਜਵਾਨੀ ਘੱਟੇ ਵਿੱਚ ਰਲਾਉਂਦਾ ਏ। ਸੋਹਲ ਜਿੰਦੜੀਆਂ ਸਿਖਰ ਜਵਾਨੀ ਘੱਟੇ ਵਿੱਚ ਰਲਾਉਂਦਾ ਏ। ਅਮਲੀ ਦੇ ਘਰ ਵਾਲੀ ਯਾਰੋ ਨਾ ਜਿਉਂਦੀ ਨਾ ਮਰਦੀ ਹੈ, ਅਮਲੀ ਦੇ ਘਰ ਵਾਲੀ ਯਾਰੋ ਨਾ ਜਿਉਂਦੀ ਨਾ ਮਰਦੀ ਹੈ, ਫਿਕਰਾਂ ਦੇ ਸਾਗਰ ਵਿੱਚ ਡੁੱਬ ਕੇ ਨਿਤ ਲੂਣ ਵਾਂਗਰਾਂ ਖਰਦੀ ਹੈ। ਸੋ ਇਹ ਜਿਹੜਾ ਖੋਰਾ ਲੱਗਾ ਹੈ ਸਾਨੂੰ, ਸਾਨੂੰ ਇਹ ਖੋਰਾ ਲੱਗ ਚੁੱਕਾ, ਸਾਡੀਆਂ ਨੈਤਿਕ ਕਦਰਾਂ ਕੀਮਤਾਂ ਖੁਰ ਰਹੀਆਂ ਨੇ। ਸੋ ਇਹ ਖੋਰੇ ਤੋਂ ਬਚਣ ਵਾਸਤੇ ਸਾਨੂੰ ਸਾਰਿਆਂ ਨੂੰ ਆਪੋ ਆਪਣੇ ਧਰਮ ਦੇ ਅਕੀਦੇ ਨੂੰ ਮੰਨਦੇ ਹੋਏ ਜੋ ਉਹਨਾਂ ਨੇ ਸਾਨੂੰ ਉਪਦੇਸ਼ ਦਿੱਤਾ, ਉਹ ਤੇ ਗੌਰ ਕਰਨ ਦੀ ਲੋੜ ਹੈ, ਉਹਨੂੰ ਆਪਣੇ ਜੀਵਨ 'ਚ ਅਪਣਾਉਣ ਦੀ ਲੋੜ ਹੈ। ਇੱਕ ਵਾਰੀ ਫੇਰ ਸਾਰੇ ਪ੍ਰਸ਼ਾਸਨ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਵੱਲੋਂ ਇਹ ਯਤਨ ਕੀਤੇ ਜਾ ਰਹੇ ਨੇ, ਐਮਪੀ ਸਾਹਿਬ ਦਾ, ਐਮਐਲਏ ਸਾਹਿਬ ਦਾ ਤੇ ਭਗਵੰਤ ਮਾਨ ਜੀ ਦੀ ਪੂਰੀ ਸਰਕਾਰ ਦਾ। ਤੁਸੀਂ ਪਧਾਰੇ, ਬਹੁਤ ਬਹੁਤ ਧੰਨਵਾਦ।